ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹੋਏ ਹਾਂ ਕਿਸਾਨ ਮੇਲਾ Pau Ludhiana ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀਆਂ ਫਸਲਾਂ ਦੇ ਟਰਾਇਲ ਦਿਖਾਵਾਂਗੇ ਤੇ ਸਾਰੇ ਬੀਜਾਂ ਬਾਰੇ ਇੱਥੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਤੇ ਅੱਜ ਦੀ ਵੀਡੀਓ 'ਚ ਬਣੇ ਰਹੋ। ਜਿਵੇਂ ਸਾਰੀਆਂ ਯੂਨੀਵਰਸਿਟੀ ਨੇ ਅਲੱਗ-ਅਲੱਗ ਕਿਸਮਾਂ ਹਨਾ ਫਸਲਾਂ ਦੀਆਂ ਜਿਹੜੀਆਂ ਲਾਈਆਂ ਹੋਈਆਂ ਨੇ ਤੇ ਨਾਲ ਉਹਦੀ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਜਿਵੇਂ ਆਹ PR 113, ਇਹਦਾ ਪੱਕਣ ਦਾ ਸਮਾਂ ਵੀ ਇਹਨਾਂ ਨੇ ਦੱਸਿਆ ਹੋਇਆ, 112 ਦਿਨ ਇਹਨੂੰ ਲੱਗਦੇ ਨੇ ਤੇ ਝਾੜ ਇਹਦਾ ਪ੍ਰਤੀ ਏਕੜ ਦਾ ਵੀ ਲਿਖਿਆ ਹੋਇਆ ਤੇ ਝਾੜ ਨਾਲ ਲਿਖਿਆ ਹੋਇਆ, ਨਾਲ ਇਹਦੇ ਨੂੰ ਦਿਨ ਦੱਸੇ ਹੋਏ ਨੇ ਵੀ ਕਿੰਨੇ ਇਹਨੂੰ ਦਿਨ ਲੱਗਦੇ ਨੇ। ਤੇ ਇੱਧਰ ਸਾਰੀਆਂ ਹੀ ਐਵੇਂ ਥੋੜ੍ਹੀ ਥੋੜ੍ਹੀਆਂ ਇਹ ਇਹਨਾਂ ਨੇ ਲਾਈ ਹੋਈ ਹੈ ਇੱਥੇ ਅਲੱਗ-ਅਲੱਗ ਕਿਸਮਾਂ। ਇਹ ਆ ਗਈ ਜੀ ਜਿਵੇਂ PR 114, ਇਹਨੂੰ 115 ਦਿਨ ਲੱਗਦੇ ਨੇ ਪੱਕਣ ਨੂੰ। ਇਹਦਾ ਝਾੜ ਹੈਗਾ ਜਿਹੜਾ ਪ੍ਰਤੀ ਏਕੜ ਉਹ 27.5 ਹੈ ਤੇ ਨਾਲ ਇਹਨਾਂ ਨੇ ਬੋਰਡ 'ਤੇ ਇੱਥੇ ਦੇਖ ਕੇ ਲਿਖ ਕੇ ਜਿਹੜੇ ਦੱਸੇ ਹੋਏ ਨੇ। ਤੇ ਐਵੇਂ ਸਾਰੀਆਂ ਇਹਨਾਂ ਨੇ ਕਿਸਮਾਂ ਸਾਰੀਆਂ ਇੱਥੇ ਜਿਹੜੀਆਂ ਲਾ ਕੇ ਦਿਖਾਈਆਂ ਹੋਈਆਂ ਨੇ। ਤੇ ਆਹ ਸਾਰਾ ਜਿਹੜਾ ਏਰੀਆ, ਆਹ ਸਾਈਡ ਸਾਰੀਆਂ ਫਸਲਾਂ ਦੇ ਅਲੱਗ-ਅਲੱਗ ਕਿਸਮਾਂ ਇਹਨਾਂ ਨੇ ਇੱਥੇ ਲਾਏ ਹੋਏ ਨੇ। ਆਹ ਆ ਗਈ PR 121, ਇਹਦਾ ਸਮਾਂ ਇਹਨਾਂ ਨੇ ਦੱਸਿਆ ਹੋਇਆ 110 ਦਿਨ ਲੱਗਦੇ ਨੇ ਇਹਨੂੰ ਪੱਕਣ ਦੇ ਵਾਸਤੇ। ਤੇ ਐਵੇਂ ਸਾਰੀ ਜਾਣਕਾਰੀ ਇੱਥੇ ਜਿਹੜੀ ਦਿੱਤੀ ਹੋਈ ਹੈ, ਯੂਨੀਵਰਸਿਟੀ ਵੱਲੋਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੋਈ ਹੈ। ਆਹ ਆ ਗਈ PR 130 ਤੇ ਇਹਦੇ ਪੱਕਣ ਦਾ ਸਮਾਂ ਵੀ ਇਹਨਾਂ ਨੇ ਨਾਲ ਦੱਸਿਆ ਹੋਇਆ, 105 ਦਿਨ ਇਹਨੂੰ ਜਿਹੜੇ ਲੱਗਦੇ ਨੇ ਪੱਕਣ ਨੂੰ। ਤੇ ਐਵੇਂ ਜਿਹੜੇ ਅਲੱਗ-ਅਲੱਗ ਬੀਜ ਨੇ, ਸਾਰੀਆਂ ਅਲੱਗ-ਅਲੱਗ ਕਿਸਮਾਂ ਨੇ, ਉਹਨਾਂ ਦੀ ਇੱਥੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਆਹ ਆ ਗਈ PR 126 ਤੇ ਇਹਦੀ ਪਨੀਰੀ ਬੀਜਣ ਦੀ ਮਿਤੀ ਇਹਨਾਂ ਨੇ ਉੱਪਰ ਲਿਖੀ ਹੋਈ ਹੈ ਤੇ ਪਨੀਰੀ ਬੀਜਣ ਦੀ ਮਿਤੀ 28 ਮਈ ਹੈ ਤੇ ਲਵਾਈ ਦੀ ਮਿਤੀ 28 ਜੂਨ ਹੈ। ਤੇ ਨਾਲ ਮਿਤੀਆਂ ਵੀ ਜਿਹੜੀਆਂ ਲਿਖੀਆਂ ਹੋਈਆਂ ਨੇ, ਪਨੀਰੀ ਕਦੋਂ ਲਾਈ ਹੈ ਨਾ, ਇਹਦੀ ਬਿਜਾਈ ਕਦੋਂ ਕੀਤੀ, ਕਦੋਂ ਲਾਈ, ਇਹ ਸਾਰੀ ਇਹਨਾਂ ਨੇ ਤਰੀਕਾਂ ਇੱਥੇ ਦੱਸੀਆਂ ਹੋਈਆਂ ਨੇ। ਤੇ ਇੱਥੇ ਸਾਰੀ ਜਾਣਕਾਰੀ ਵੀ ਜਿਹੜੀ ਦਿੱਤੀ ਹੋਈ ਹੈ ਵੀ ਕਿੰਨੇ ਸਮੇਂ ਦੇ ਵਿੱਚ ਜਿਹੜੀ ਫਸਲ ਹੋ ਜਾਂਦੀ ਹੈ, ਕਿੰਨਾ ਸਮਾਂ ਇਹਨੂੰ ਜਿਹੜਾ ਲੱਗਦਾ। ਅਲੱਗ-ਅਲੱਗ ਬੀਜ ਸਾਰੀਆਂ ਕਿਸਮਾਂ ਨੇਗੀਆਂ ਇਹ। ਤੇ ਇੱਧਰ ਆ ਗਈ ਜਿਵੇਂ PR 131, ਇਹਨੂੰ 110 ਦਿਨ ਲੱਗਦੇ ਨੇ ਪੱਕਣ ਦੇ ਵਾਸਤੇ। ਨਾਲ ਐਵੇਂ ਬੋਰਡਾਂ ਦੇ ਉੱਪਰ ਇਹਨਾਂ ਨੇ ਲਿਖ ਕੇ ਜਿਹੜਾ ਦੱਸਿਆ ਹੋਇਆ। ਤੇ ਬਾਕੀ ਸਾਰੇ ਹੋਰ ਕਿਸਾਨ ਜਿਹੜੀ ਜਾਣਕਾਰੀ ਲੈ ਰਹੇ ਨੇ ਫਸਲਾਂ ਬਾਰੇ। ਤੇ ਕੁਛ ਜਿਵੇਂ ਖਾਦ ਬਾਰੇ ਵੀ ਇਹਨਾਂ ਨੇ ਦੱਸਿਆ ਹੋਇਆ, ਘੱਟ ਖਾਦ ਨਾਲ ਵਧੇਰੇ ਝਾੜ ਵਾਲੀ ਕਿਸਮ। ਤੇ ਇਹਨਾਂ ਨੇ ਉੱਪਰ ਜਿਵੇਂ ਲਿਖਿਆ ਘੱਟ ਖਾਦ ਨਾਲ ਵਧੇਰੇ ਝਾੜ ਵਾਲੀ ਕਿਸਮ। ਤੇ ਯੂਰੀਆ ਦੀ ਮਾਤਰਾ ਵੀ ਦੱਸੀ ਹੋਈ ਹੈ, ਕਿਲੋ ਪ੍ਰਤੀ ਏਕੜ ਵੀ ਅਸੀਂ ਕਿੰਨਾ ਇਹਦੇ ਵਿੱਚ ਪਾਇਆ। ਤੇ ਜਿਵੇਂ PR 131 ਦਾ ਝਾੜ ਵੀ ਇਹਨਾਂ ਨੇ ਦਿੱਤਾ ਹੋਇਆ, ਲਿਖਿਆ ਹੋਇਆ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਾਂ ਨਾ। ਪਨੀਰੀ ਲਾਉਣ ਤੋਂ ਬਾਅਦ ਪੱਕਣ ਦਾ ਸਮਾਂ ਵੀ ਇਹਨਾਂ ਨੇ ਜਿਹੜਾ ਦੱਸਿਆ ਹੋਇਆ, ਉੱਪਰ ਫਸਲਾਂ ਦੀ ਜਿਹੜੀ ਵੈਰਾਈਟੀ ਵੀ ਇਹ ਲਿਖੀ ਹੋਈ ਹੈ। ਤੇ ਇੱਧਰ ਜਿਵੇਂ ਹੋਰ ਆ ਗਈਆਂ, ਜਿਵੇਂ PR 128 ਆ ਗਈ, ਇਹਨੂੰ 111 ਦਿਨ ਲੱਗਦੇ ਨੇ ਪੱਕਣ ਵਾਸਤੇ। ਇਹ PR 128 ਹੈ, 111 ਦਾ ਦਿਨਾਂ ਦਾ ਇਹ ਸਮਾਂ ਲੈਂਦੀ ਹੈਗੀ ਪੱਕਣ ਵਾਸਤੇ। ਆ ਜਿਵੇਂ ਆ ਗਈ ਪੂਸ਼ਾ ਬਾਸਮਤੀ 1121 ਹੈ ਨਾ, ਇਹਦਾ ਪੱਕਣ ਦਾ ਸਮਾਂ 107 ਦਿਨ ਇੱਥੇ ਜਿਹੜਾ ਇਹਨਾਂ ਨੇ ਲਿਖ ਕੇ ਦੱਸਿਆ ਹੋਇਆ। 1121 ਹੈ ਇਹ, 110 ਆਪਣੇ 107 ਦਿਨਾਂ ਦੇ ਵਿੱਚ ਇਹ ਜਿਹੜੀ ਪੱਕ ਕੇ ਤਿਆਰ ਹੋ ਜਾਂਦੀ ਹੈ। ਜਿਵੇਂ ਆ ਗਈ ਪੰਜਾਬ ਬਾਸਮਤੀ 7, 101 ਦਿਨ ਦਾ ਇਹਨੂੰ ਸਮਾਂ ਜਿਹੜਾ ਲੱਗਦਾ ਪੱਕਣ ਵਾਸਤੇ। ਤੇ ਨਾਲ ਇਹਦਾ ਝਾੜ ਵੀ ਇਹਨਾਂ ਨੇ ਇੱਥੇ ਲਿਖ ਕੇ ਜਿਹੜਾ ਦੱਸਿਆ ਹੋਇਆ।
ਤੇ ਅੱਗੇ ਹੋਰ ਕਿਸਮ ਆ ਗਈ, ਇਹ ਵੀ ਬਾਸਮਤੀ ਦੀ ਹੈ। ਇਹ ਆ ਗਈ ਪੂਸ਼ਾ ਬਾਸਮਤੀ 1718 ਤੇ ਇਹਦਾ ਝਾੜ ਵੀ ਇਹਨਾਂ ਨੇ ਨਾਲ ਲਿਖਿਆ ਹੋਇਆ 17 ਏਕੜ ਹਨਾ, 1 ਏਕੜ ਦਾ 17 ਇੱਥੇ ਝਾੜ ਹੈ ਤੇ 114 ਦਿਨਾਂ ਇਹਨੂੰ ਲੱਗਦੇ ਨੇ ਪੱਕਣ ਵਾਸਤੇ। 114 ਦਿਨਾਂ ਦੇ ਵਿੱਚ ਇਹ ਜਿਹੜੀ ਪੱਕ ਕੇ ਤਿਆਰ ਹੋ ਜਾਂਦੀ ਹੈ। ਤੇ ਆਹ ਜਿਵੇਂ ਪੂਸ਼ਾ ਬਾਸਮਤੀ 1847 ਆ ਗਈ, 99 ਦਿਨਾਂ ਦੇ ਵਿੱਚ ਇਹ ਜਿਹੜੀ ਪੱਕ ਜਾਂਦੀ ਹੈ। ਤੇ ਪ੍ਰਤੀ ਕੁਇੰਟਲ ਇਹਦਾ ਝਾੜ ਜਿਵੇਂ ਇਹਨਾਂ ਨੇ ਇੱਥੇ ਲਿਖਿਆ ਹੋਇਆ ਹੈ ਨਾ, ਸਾਰੀ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਹੈ। ਤੇ ਇੱਥੋਂ ਅੱਗੇ ਚੱਲਾਂਗੇ ਆਪਾਂ, ਅੱਗੇ ਤੁਹਾਨੂੰ ਸਾਰਾ ਦਿਖਾਉਂਦੇ ਹਾਂ, ਜਾਣਕਾਰੀ ਜਿਹੜੀ ਦਿੰਦੇ ਹਾਂ। ਪੂਸ਼ਾ ਬਾਸਮਤੀ 1509 ਆ ਗਈ, ਇਹਦਾ ਪੱਕਣ ਦਾ ਜਿਹੜਾ ਸਮਾਂ ਇਹ 95 ਦਿਨਾਂ ਦੇ ਵਿੱਚ ਜਿਹੜੀ ਪੱਕ ਜਾਂਦੀ ਹੈ। ਤੇ ਪ੍ਰਤੀ ਕੁਇੰਟਲ ਇਹਦਾ ਜਿਹੜਾ ਝਾੜ ਹੈ ਜਿਵੇਂ 15.7 ਇੱਥੇ ਜਿਹੜਾ ਇਹਨਾਂ ਨੇ ਲਿਖਿਆ ਹੋਇਆ। ਤੇ ਐਵੇਂ ਸਾਰੀ ਫਸਲਾਂ ਦੀ ਇੱਥੇ ਜਾਣਕਾਰੀ ਆ। ਪੰਜਾਬ ਬਾਸਮਤੀ 5 ਆ ਗਈ, ਇਹ 107 ਦਿਨਾਂ ਦੇ ਵਿੱਚ ਜਿਹੜੀ ਪੱਕ ਜਾਂਦੀ ਹੈ। ਆ CSR 30 ਆ ਗਈ, ਇਹ 112 ਦਿਨਾਂ ਦੇ ਵਿੱਚ ਜਿਹੜੀ ਪੱਕਦੀ ਹੈ ਤੇ ਇਹਦਾ ਝਾੜ ਵੀ ਲਿਖ ਕੇ ਦੱਸਿਆ ਹੋਇਆ ਪ੍ਰਤੀ ਏਕੜ ਦਾ ਕੁਇੰਟਲ ਦੇ ਹਿਸਾਬ ਨਾਲ 13.5। ਤੇ ਅੱਗੇ ਚੱਲਦੇ ਹਾਂ, ਅੱਗੇ ਹੋਰ ਸਾਰੀਆਂ ਫਸਲਾਂ ਬਾਰੇ ਇੱਥੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਤੇ ਇੱਧਰ ਜਿਵੇਂ ਆਹ ਨਰਮੇ ਦੀਆਂ ਆ ਗਈਆਂ ਹਨਾ ਕਿਸਮਾਂ ਸਾਰੀਆਂ, ਇਹਨਾਂ ਦੀਆਂ ਅਲੱਗ-ਅਲੱਗ ਕਿਸਮਾਂ ਨੇਗੀਆਂ, ਸਾਰੀਆਂ ਫਸਲਾਂ ਦੇ ਬਾਰੇ ਇੱਥੇ ਜਾਣਕਾਰੀ ਦਿੱਤੀ ਹੋਈ ਹੈ। ਜੀਰੀ ਬਾਰੇ ਹੋ ਗਈ, ਨਰਮੇ ਬਾਰੇ ਹੋ ਗਈ। ਤੇ ਇਹਦੇ ਜਿਵੇਂ ਅਲੱਗ-ਅਲੱਗ ਇਹਨਾਂ ਨੇ ਇੱਥੇ ਦੱਸੀ ਹੋਈ ਹੈ ਕੈਟਾਗਰੀ। ਇਹ ਹੈਗੀ ਹੈ Pau BT3 ਤੇ ਔਸਤ ਝਾੜ ਇਹਦਾ 10.2 ਹੈ ਕੁਆਂਟਲ ਪ੍ਰਤੀ ਏਕੜ ਦਾ। ਤੇ ਬਾਕੀ ਹੋਰ ਸਾਰੀ ਜਾਣਕਾਰੀ, ਇਹਦੀ ਰੇਸ਼ੇ ਦੀ ਲੰਬਾਈ 26.2 ਇੱਥੇ ਦੱਸੀ ਹੋਈ ਹੈ। ਤੇ ਆਹ ਆ ਗਈ Pau BT2, Pau BT2 ਹੈ ਇਹ। ਤੇ ਇਹਦੇ ਬਾਰੇ ਔਸਤ ਝਾੜ ਹੈ ਇਹਦਾ ਪ੍ਰਤੀ ਕੁਆਂਟਲ ਏਕੜ ਦਾ 10 ਤੇ ਇਹਦੀ ਰੂੰ ਦੀ ਲਿਖੀ ਹੋਈ ਆ ਆਕਾਸ਼ 34.4 ਤੇ ਰੇਸ਼ੇ ਦੀ ਲੰਬਾਈ 27.6। ਤੇ ਆਹ ਆ ਗਈ RCH 926 BG2, ਔਸਤ ਝਾੜ ਇਹਦਾ ਲਿਖਿਆ ਹੋਇਆ 11.6। ਆਹ ਆ ਗਈ MRC 7365 BG2 ਤੇ ਇਹਦੇ ਬਾਰੇ ਜਿਹੜਾ ਔਸਤ ਝਾੜ 12 ਕੁਆਂਟਲ ਲਿਖਿਆ ਹੋਇਆ। ਤੇ ਆਹ LH 2108, ਇਹ LH 2108 ਹੈ, ਔਸਤ ਝਾੜ ਹੈ ਇਹਦਾ 8.4 ਤੇ ਨਾਲ ਇਹਦੇ ਰੇਸ਼ੇ ਦੀ ਲੰਬਾਈ ਵੀ 27.9 ਜਿਹੜੀ ਇੱਥੇ ਦੱਸੀ ਹੋਈ ਹੈ। ਐਵੇਂ ਜਿਹੜੀਆਂ ਫਸਲਾਂ ਬਾਰੇ ਇਹਨਾਂ ਨੇ ਜਾਣਕਾਰੀ ਇੱਥੇ ਸਾਂਝੀ ਕੀਤੀ ਹੋਈ ਹੈ। ਇਹ ਆ ਗਈ ਜੀ LD 1019, ਇਹ ਕਪਾਹ, ਇੱਥੇ ਕਪਾਹ ਦੀਆਂ ਕਿਸਮਾਂ ਨੇਗੀਆਂ ਤੇ ਇਹਦਾ ਵੀ ਇਹਨਾਂ ਨੇ ਝਾੜ ਜਿਹੜਾ ਦੱਸਿਆ ਹੋਇਆ, ਔਸਤ ਝਾੜ 8.6 ਆ ਗਿਆ ਪ੍ਰਤੀ ਏਕੜ ਦੇ ਹਿਸਾਬ ਨਾਲ ਦੱਸਿਆ ਹੋਇਆ, ਰੇਸ਼ੇ ਦੀ ਲੰਬਾਈ 22.6 ਆ ਗਈ। ਐਵੇਂ ਸਾਰੀਆਂ ਅਲੱਗ-ਅਲੱਗ ਫਸਲਾਂ ਬਾਰੇ ਜਾਣਕਾਰੀ ਦਿੱਤੀ ਹੈ, ਜਿਵੇਂ ਪਹਿਲਾਂ ਨਰਮੇ ਬਾਰੇ, ਹੁਣ ਕਪਾਹ ਬਾਰੇ। ਤੇ ਆਹ ਇੱਕ ਹੋਰ ਵੈਰਾਈਟੀ ਆ ਗਈ LD 949 ਆ ਗਈ ਤੇ ਇਹਦਾ ਵੀ ਇਹਨਾਂ ਨੇ ਝਾੜ ਜਿਹੜਾ ਦੱਸਿਆ ਹੋਇਆ ਇੱਥੇ 9.9 ਹੈ ਪ੍ਰਤੀ ਏਕੜ ਦਾ।
ਆਹ ਆ ਗਈ ਜੀ FDK 124, ਤੇ FDK 124 ਇਹ ਆ ਗਈ। ਰੇਸ਼ੇ ਦੀ ਲੰਬਾਈ ਵੀ ਇਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਰੇਸ਼ੇ ਦੀ ਲੰਬਾਈ 21 ਹੈ ਤੇ ਔਸਤ ਝਾੜ ਇਹਦਾ 9.3 ਜਿਹੜਾ ਦੱਸਿਆ ਹੋਇਆ। ਤੇ ਇੱਧਰ ਅੱਗੇ ਜਿਵੇਂ ਕੁਛ ਮੱਕੀ ਦੀਆਂ ਕਿਸਮਾਂ ਆ ਗਈਆਂ ਹਨਾ, ਇਹ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੜੀਆਂ ਕਿਹੜੀਆਂ ਇੱਥੇ ਜਿਹੜੀਆਂ ਕਿਸਮਾਂ ਨੇਗੀਆਂ ਮੱਕੀ ਦੀਆਂ। ਜਿਵੇਂ ਆਹ ਆ ਗਈ ਮੱਕੀ ਦੀ ਕਿਸਮ ਇੱਕ PMH 14, ਤੇ ਇਹਦਾ ਔਸਤ ਝਾੜ ਵੀ ਇਹਨਾਂ ਨੇ ਲਿਖਿਆ ਹੋਇਆ 24.8, ਤੇ ਪੱਕਣ ਦਾ ਸਮਾਂ 98 ਦਿਨਾਂ ਦੇ ਵਿੱਚ ਇਹ ਜਿਹੜੀ ਪੱਕ ਜਾਂਦੀ ਹੈ। ਤੇ ਬਿਜਾਈ ਦੀ ਮਿਤੀ ਵੀ ਇਹਨਾਂ ਨੇ ਲਿਖੀ ਹੋਈ ਹੈ 27/6/2024, ਇਹਦੀ ਬਿਜਾਈ ਦੀ ਜਿਹੜੀ ਮਿਤੀ ਹੈਗੀ। ਤੇ ਅੱਗੇ ਚੱਲਾਂਗੇ ਆਪਾਂ, ਅੱਗੇ ਹੋਰ ਆਪਾਂ ਦੇਖਦੇ ਆਂਗੇ ਜਾ ਕੇ। ਤੇ ਇਹਦੀਆਂ ਵੀ ਅਲੱਗ-ਅਲੱਗ ਸਾਰੀਆਂ ਕਿਸਮਾਂ ਨੇਗੀਆਂ ਇੱਥੇ ਮੱਕੀ ਦੀਆਂ। ਜਿਵੇਂ ਆਹ ਕਿਸਮ ਆ ਗਈ ਇੱਕ JH 17026, ਤੇ ਐਵੇਂ ਸਾਰੀਆਂ ਕਿਸਮਾਂ ਨੇਗੀਆਂ ਇੱਥੇ। ਤੇ ਸਾਰੀ ਜਾਣਕਾਰੀ ਇਹਨਾਂ ਨੇ ਇੱਥੇ ਜਿਹੜੀ ਸਾਂਝੀ ਕੀਤੀ ਹੋਈ ਹੈ ਸਾਰੀਆਂ ਫਸਲਾਂ ਦੀ। ਤੇ ਇੱਕ ਕਿਸਮ ਹੋਰ ਆ ਗਈ ਜੀ ਮੱਕੀ ਦੀ ਇੱਥੇ, ਤੇ ਜਿਵੇਂ DKC 9144, DKC 9144 ਬਾਰੇ ਇੱਥੇ ਜਾਣਕਾਰੀ ਜਿਹੜੀ ਸਾਂਝੀ ਇਹਨਾਂ ਨੇ ਕੀਤੀ ਹੋਈ ਹੈ। ਬਿਜਾਈ ਦੀ ਮਿਤੀ 27/6/2024, ਤੇ 97 ਦਿਨਾਂ ਦਾ ਇਹਦੇ ਤੇ ਸਮਾਂ ਜਿਹੜਾ ਲਿਖਿਆ ਹੋਇਆ ਪੱਕਣ ਦਾ ਸਮਾਂ, 97 ਦਿਨਾਂ ਦੇ ਵਿੱਚ ਜਿਹੜੀ ਇਹ ਪੱਕ ਜਾਂਦੀ ਹੈ। ਨਾਲੇ ਇਹਨਾਂ ਨੇ ਝਾੜ ਦੀ ਵੀ ਇਹਨਾਂ ਨੇ ਔਸਤ ਝਾੜ ਇੱਥੇ ਲਿਖਿਆ ਹੋਇਆ 24.6। ਅੱਗੇ ਕੁਝ ਹੋਰ ਕਿਸਮਾਂ ਨੇਗੀਆਂ, ਤੇ ਆਹ ਆ ਗਿਆ ਜਿਵੇਂ JC4, ਇਹ JC4 ਇਹਦੀ ਕਿਸਮ ਆ ਗਈ। ਤੇ ਇਹ ਆ ਗਿਆ ਇਹਨਾਂ ਦਾ ਔਸਤ ਝਾੜ ਲਿਖਿਆ ਹੋਇਆ ਪ੍ਰਤੀ ਕੁਆਂਟਲ ਦਾ 13, ਤੇ 90 ਦਿਨਾਂ ਦਾ ਇਹਦਾ ਸਮਾਂ, 90 ਦਿਨਾਂ ਦੇ ਵਿੱਚ ਇਹ ਜਿਹੜੀ ਪੱਕ ਕੇ ਉਹ ਤਿਆਰ ਹੋ ਜਾਂਦੀ ਹੈਗੀ। ਤੇ ਇੱਧਰ ਮੱਕੀ ਦੀਆਂ ਕੁਝ ਹੋਰ ਕਿਸਮਾਂ ਨੇਗੀਆਂ, ਇਹ ਜਿਵੇਂ JC 12 ਆ ਗਈ, ਔਸਤ ਝਾੜ ਇਹਦਾ ਲਿਖਿਆ ਹੋਇਆ 18.2, ਤੇ 99 ਦਿਨ ਦਾ ਇਹਨੂੰ ਸਮਾਂ ਜਿਹੜਾ ਲੱਗਦਾ, ਤੇ ਇਹਦੀ ਬਿਜਾਈ ਦੀ ਮਿਤੀ ਵੀ 17/6/2024 ਹੈ। ਤੇ ਇੱਧਰ ਆ ਗਈ ਮੂੰਗੀ। ਇੱਥੇ ਮੂੰਗੀ ਦੀਆਂ ਜਿਹੜੀਆਂ ਕਿਸਮਾਂ ਨੇ, ਇਹ ਮੂੰਗੀ ਦੀ ਕਿਸਮ ਹੈ ML 1808, ਤੇ ਔਸਤ ਝਾੜ ਇਹਦਾ ਲਿਖਿਆ ਹੋਇਆ ਹੈ 4.8 ਕੁਆਂਟਲ ਏਕੜ ਦਾ। ਤੇ ਜਿਵੇਂ ਇਹਨਾਂ ਨੇ ਇੱਥੇ ਲਿਖਿਆ ਹੋਇਆ 71 ਦਿਨ ਦਾ ਇਹਨੂੰ ਸਮਾਂ ਲੱਗਦਾ, 27 ਜੁਲਾਈ ਨੂੰ ਇਹਦੀ ਜਿਹੜੀ ਬਿਜਾਈ ਹੋਈ ਸੀਗੀ। ਤੇ ਆਹ ਇੱਕ ਹੋਰ ਮੂੰਗੀ ਦੀ ਜਿਹੜੀ ਕਿਸਮ ਹੈ ML 2056, ਤੇ 71 ਦਿਨ ਦਾ ਇਹਨੂੰ ਸਮਾਂ ਲੱਗਦਾ ਇਹਦੀ ਮਤਲਬ ਪੱਕਣ ਵਾਸਤੇ ਹੈ ਨਾ, 71 ਦਿਨ ਇਹ ਜਿਹੜੀ ਲੈਂਦੀ ਹੈਗੀ। ਤੇ ਆਹ ਆ ਗਈ ਜੀ ਜਿਵੇਂ ML 818, ਇਹ ਵੀ ਇੱਕ ਮੂੰਗੀ ਦੀ ਜਿਹੜੀ ਕਿਸਮ ਹੈ, ਇਹਦਾ ਝਾੜ ਇਹਨਾਂ ਨੇ 4.2 ਇੱਥੇ ਲਿਖਿਆ ਹੋਇਆ। 72 ਦਿਨਾਂ ਦੇ ਵਿੱਚ ਇਹ ਜਿਹੜੀ ਤਿਆਰ ਹੋ ਜਾਂਦੀ ਹੈ, ਪੱਕਣ ਦਾ ਸਮਾਂ ਇਹਦਾ 72 ਦਿਨ ਹੈ। ਤੇ ਇਸੇ ਤਰ੍ਹਾਂ ਸਾਰੀਆਂ ਫਸਲਾਂ ਬਾਰੇ ਇੱਥੇ ਇਹਨਾਂ ਨੇ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਹੋਈ ਹੈ। ਤੇ ਆਹ ਆ ਗਏ ਮਾਂਹ। ਹੁਣ ਮਾਂਹ ਦੀਆਂ ਕਿਸਮਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਮਾਂਹ ਆ ਗਿਆ ਜੀ 883 ਕਿਸਮ ਹੈ ਇਹਦੀ, 77 ਦਿਨ ਦਾ ਇਹ ਸਮਾਂ ਲੈਂਦੇ ਨੇ ਪੱਕਣ ਵਾਸਤੇ। ਤੇ ਬਿਜਾਈ ਦੀ ਮਿਤੀ ਇਹਨਾਂ ਨੇ ਲਿਖੀ ਹੋਈ ਹੈ 25 ਜੁਲਾਈ, 25 ਜੁਲਾਈ ਇਹਦੀ ਬਿਜਾਈ ਦੀ ਮਿਤੀ ਹੈ। ਤੇ ਝਾੜ ਇਹਦਾ ਲਿਖਿਆ ਹੋਇਆ 4.2। ਤੇ ਐਵੇਂ ਸਾਰੀਆਂ ਅਲੱਗ-ਅਲੱਗ ਇੱਥੇ ਕਿਸਮਾਂ ਨੇ। ਆਹ ਵੀ ਆ ਗਈ ਇੱਕ ਹੋਰ ਮਾਂਹ ਦੀ ਕਿਸਮ, ਤੇ ਮਾਂਹ 114 ਹੈ ਨਾ, 114 ਇਹਦਾ ਕਿਸਮ ਦਾ ਨਾਮ ਹੈ। ਤੇ 83 ਦਿਨ ਦਾ ਇਹ ਸਮਾਂ ਲੈਂਦੀ ਹੈ ਪੱਕਣ ਵਾਸਤੇ। ਤੇ 25 ਜੁਲਾਈ ਨੂੰ ਇਹਦੀ ਜਿਹੜੀ ਬਿਜਾਈ ਹੋਈ ਸੀਗੀ, ਬਿਜਾਈ ਜਿਹੜੀ ਕੀਤੀ ਸੀ, ਤੇ ਇਹਦਾ ਝਾੜ ਵੀ ਇੱਥੇ ਲਿਖਿਆ ਹੋਇਆ ਇਹਨਾਂ ਨੇ 3.6 ਕੁਆਂਟਲ।
ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ। ਆਹ ਆ ਗਏ ਜੀ ਮਾਂਹ 338, ਤੇ 338 ਕਿਸਮ ਆ ਮਾਹਾਂ ਦੀ। 90 ਦਿਨ ਦਾ ਸਮਾਂ ਲੱਗਦਾ ਇਹਨੂੰ ਜਿਹੜੀ ਪੱਕਣ ਨੂੰ। ਜਿਹੜੇ ਆਹ ਮਾਂਹ ਨੇ, ਮਾਂਹ ਦੀ ਕਿਸਮ ਹੈ, 90 ਦਿਨਾਂ ਦੇ ਵਿੱਚ ਇਹ ਪੱਕ ਕੇ ਜਿਹੜੀ ਤਿਆਰ ਹੁੰਦੀ ਹੈ। ਤੇ ਝਾੜ ਇਹਦਾ ਲਿਖਿਆ ਹੋਇਆ 3.5, ਤੇ ਤੁਸੀਂ ਇਹਦੇ ਵਿੱਚ ਬੋਰਡ 'ਤੇ ਦੇਖ ਵੀ ਸਕਦੇ ਹੋ। ਤੇ ਇੱਥੇ ਸਾਰੇ ਬੋਰਡ ਐਂ ਲਾ ਕੇ ਇਹਨਾਂ ਨੇ ਦੱਸੇ ਹੋਏ ਨੇ, ਜਿਵੇਂ ਬੋਰਡਾਂ ਦੇ ਉੱਪਰ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਉਹ ਆਪਾਂ ਸਾਰੀ ਤੁਹਾਡੇ ਨਾਲ ਜਿਹੜੀ ਸ਼ੇਅਰ ਕਰ ਰਹੇ ਹਾਂ। ਤੇ ਐਵੇਂ ਸਾਰੀਆਂ ਅਲੱਗ-ਅਲੱਗ ਫਸਲਾਂ ਬਾਰੇ ਇੱਥੇ ਜਿਹੜਾ ਦੱਸਿਆ ਹੋਇਆ। ਜਿਵੇਂ ਆਹ ਆ ਗਿਆ ਜੀ ਸੋਇਆਬੀਨ, ਤੇ ਆਹ ਸੋਇਆਬੀਨ ਦੀਆਂ ਕੁਛ ਇੱਥੇ ਕਿਸਮਾਂ ਨੇਗੀਆਂ। ਤੇ ਆਹ ਆ ਗਿਆ SL 958, SL 958 ਦੀ ਕਿਸਮ ਹੈ, 142 ਦਿਨ ਲੈਂਦੀ ਹੈ ਇਹ ਪੱਕਣ ਵਾਸਤੇ, 142 ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦੀ ਹੈ। ਇਹਨਾਂ ਨੇ ਲਿਖਿਆ ਹੋਇਆ ਇੱਥੇ ਬਿਜਾਈ ਦੀ ਮਿਤੀ 15 ਜੂਨ, ਤੇ ਨਾਲ ਦੀ ਨਾਲ ਇੱਥੇ ਜਿਹੜਾ ਔਸਤ ਝਾੜ ਵੀ ਇਹਨਾਂ ਨੇ ਉਹਦੇ ਬਾਰੇ ਜਾਣਕਾਰੀ ਜਿਹੜੀ ਇੱਥੇ ਦਿੱਤੀ ਹੋਈ ਹੈ। ਤੇ ਆਹ ਇੱਕ ਕਿਸਮ ਹੋਰ ਆ ਗਈ ਸੋਇਆਬੀਨ ਦੀ, ਇਹ ਆ ਗਿਆ ਜੀ SL 744। SL 744 ਪੱਕਣ ਦਾ ਇਹਨੂੰ ਜਿਹੜਾ ਸਮਾਂ ਹੈ ਉਹ 139 ਦਿਨ ਲੱਗਦੇ ਨੇ, ਜਿਹੜੀ ਇਹ ਸੋਇਆਬੀਨ ਹੈ SL 744। ਤੇ 15 ਜੂਨ ਨੂੰ ਇਹਨਾਂ ਨੇ ਬਿਜਾਈ ਕੀਤੀ ਸੀ, 7.3 ਇਹਦਾ ਜਿਹੜਾ ਔਸਤ ਝਾੜ ਹੈ। ਤੇ ਇੱਧਰ ਸੋਇਆਬੀਨ ਇੱਕ ਹੋਰ ਆ ਗਿਆ, ਇਹ ਆ ਗਿਆ SL 525। ਇਹ SL 525 ਹੈ, 15 ਜੂਨ ਦੀ ਇਹਦੀ ਬਿਜਾਈ ਦੀ ਮਿਤੀ ਹੈ ਤੇ 144 ਦਿਨ ਲੱਗਦੇ ਨੇ ਇਹਨੂੰ। ਤੇ ਇਸੇ ਤਰ੍ਹਾਂ ਸਾਰੀਆਂ ਫਸਲਾਂ ਦੇ ਜਿਹੜੇ ਅਲੱਗ-ਅਲੱਗ ਬੀਜ ਨੇ, ਹੈ ਨਾ, ਕਿਸੇ ਨੂੰ ਘੱਟ ਸਮਾਂ ਲੱਗਦਾ ਹੈ, ਕਿਸੇ ਨੂੰ ਵੱਧ ਸਮਾਂ ਲੱਗਦਾ ਹੈ, ਕਿਸੇ ਨੂੰ ਪੱਕਣ ਵਾਸਤੇ ਕਿਸੇ ਨੂੰ ਵੱਧ ਸਮਾਂ ਲੱਗਦਾ, ਕਿਸੇ ਨੂੰ ਘੱਟ ਲੱਗਦਾ। ਆਹ ਆ ਗਈ ਅਰਹਰ, ਤੇ ਇੱਥੇ ਅਰਹਰ ਦੀ ਜਿਹੜੀ ਇਹਨਾਂ ਨੇ ਕਿਸਮ ਲਿਖੀ ਹੋਈ ਹੈ AL 882, ਤੇ ਇਹਦੀ ਬਿਜਾਈ ਬਾਰੇ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਸੰਘਣੀ ਬਿਜਾਈ ਇੱਥੇ ਕੀਤੀ ਹੋਈ ਹੈ, ਨਾਲ ਬੀਜ ਦੀ ਮਾਤਰਾ ਵੀ ਇਹਨਾਂ ਨੇ ਦੱਸੀ ਹੋਈ ਹੈ, ਤੇ ਨਾਲੇ ਇਹਦਾ ਸਮਾਂ ਵੀ ਦੱਸਿਆ ਹੋਇਆ ਬਿਜਾਈ ਦਾ। ਤੇ ਇਸ ਤਰ੍ਹਾਂ ਹੀ ਸਾਰੀਆਂ ਫਸਲਾਂ ਬਾਰੇ ਜਾਣਕਾਰੀ ਇੱਥੇ ਦਿੱਤੀ ਹੋਈ ਹੈ ਵੀ ਕਿਹੜੀ ਕਦੋਂ ਬੀਜੀ ਗਈ, ਕਿੰਨਾ ਉਹ ਸਮਾਂ ਲੈਂਦੀ ਹੈ ਪੱਕਣ ਨੂੰ। ਤੇ ਆਹ ਆ ਗਈ ਕਿਹਦੀ ਕਿਸਮ ਅਰਹਰ ਦੀ ਜੀ AL 882, ਤੇ 132 ਦਿਨਾਂ ਦਾ ਸਮਾਂ ਲੈਂਦੀ ਹੈ ਇਹ ਪੱਕਣ ਵਾਸਤੇ। 132 ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦੀ ਹੈ ਪੱਕ ਕੇ। ਤੇ ਇੱਧਰ ਮੂੰਗਫਲੀ ਆ ਗਈ ਜੀ, ਮੂੰਗਫਲੀ ਦੀਆਂ ਇੱਥੇ ਕਿਸਮਾਂ ਨੇਗੀਆਂ। ਇਹ ਹੈਗੀ ਮੂੰਗਫਲੀ ਦੀ ਕਿਸਮ SG 99, ਤੇ ਇਹਦਾ ਝਾੜ ਵੀ ਇੱਥੇ ਲਿਖਿਆ ਹੋਇਆ, ਤੇ ਨਾਲ ਪੱਕਣ ਦਾ ਸਮਾਂ ਜਿਹੜਾ ਇਹਨੂੰ 123 ਦਿਨ ਲੱਗਦੇ ਨੇ ਪੱਕਣ ਵਾਸਤੇ। 123 ਦਿਨਾਂ ਦੇ ਵਿੱਚ ਇਹ ਜਿਹੜੀ ਪੱਕ ਜਾਂਦੀ ਹੈ। ਤੇ ਤੇਲ ਦੀ ਮਾਤਰਾ ਲਿਖੀ ਹੋਈ ਹੈ ਤੇ 52%, ਜਿਹੜੀ ਇਹ ਕਿਸਮ ਹੈ ਇਹਦੇ 'ਚ 52% ਤੇਲ ਦੀ ਮਾਤਰਾ ਹੈ। ਬਾਕੀ ਇੱਧਰ ਅੱਗੇ ਆਪਾਂ ਚੱਲਦੇ ਹਾਂ, ਅੱਗੇ ਕੁਛ ਹੋਰ ਜਿਹੜੀਆਂ ਕਿਸਮਾਂ ਜਿਹੜੀਆਂ ਹੈਗੀਆਂ ਨੇ ਇੱਥੇ, ਤੇ ਉਹ ਆਪਾਂ ਜਾ ਕੇ ਦੇਖਦੇ ਹਾਂ। ਜਿਵੇਂ ਆਹ ਆ ਗਈ ਪੰਜਾਬ ਤਿਲ ਨੰਬਰ 2, ਤੇ ਪੰਜਾਬ ਤਿਲ ਨੰਬਰ 2, ਤੇ ਇਹਦਾ ਇਹਨਾਂ ਦਾ ਝਾੜ ਇੱਥੇ ਇਹਨਾਂ ਨੇ ਲਿਖ ਕੇ ਦੱਸਿਆ ਹੋਇਆ, ਤੇ ਪੱਕਣ ਦਾ ਸਮਾਂ 90 ਦਿਨਾਂ ਦੇ ਵਿੱਚ ਇਹ ਜਿਹੜੇ ਤਿਆਰ ਹੋ ਜਾਂਦੇ ਨੇ, ਤੇ ਤੇਲ ਦੀ ਮਾਤਰਾ ਇਹਦੇ 'ਚ 49% ਹੁੰਦੀ ਹੈ, 49%। ਤੇ ਆਹ ਵੀ ਇੱਕ ਹੋਰ ਕਿਸਮ ਆ ਗਈ ਤਿਲਾਂ ਦੀ, ਇਹ ਆ ਗਏ ਤਿਲ RT 346, ਤੇ RT 346 ਨੇ ਇਹ, ਇਹਨੂੰ ਜਿਹੜਾ 87 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੇ ਨੇ, ਤੇ ਇਹਦੇ 'ਚ ਵੀ 49% ਜਿਹੜਾ ਤੇਲ ਦੀ ਮਾਤਰਾ ਜਿਹੜੀ ਹੁੰਦੀ ਹੈਗੀ। ਆਹ ਬਾਜਰਾ ਆ ਗਿਆ, ਬਾਜਰਾ ਇੱਥੇ ਕਿਸਮ ਲਿਖੀ ਹੋਈ ਆ ਬਾਜਰੇ ਦੀ ਇਹਨਾਂ ਨੇ PB 167। ਤੇ ਇਸ ਤਰ੍ਹਾਂ ਹੀ ਸਾਰੀਆਂ ਅਲੱਗ-ਅਲੱਗ ਇੱਥੇ ਕਿਸਮਾਂ ਨੇਗੀਆਂ ਫਸਲਾਂ ਦੀਆਂ। ਇਹਨੂੰ 90 ਦਿਨ ਲੱਗਦੇ ਨੇ ਪੱਕਣ ਵਾਸਤੇ, 90 ਦਿਨਾਂ ਦੇ ਵਿੱਚ ਇਹ ਤਿਆਰ ਹੋ ਜਾਂਦੀ ਹੈ। ਤੇ ਇਹਦਾ ਝਾੜ ਵੀ ਜਿਹੜਾ ਇਹਨਾਂ ਨੇ ਲਿਖ ਕੇ ਇੱਥੇ ਦੱਸਿਆ ਹੋਇਆ 15.6 ਇਹਦਾ ਝਾੜ ਹੈਗਾ, ਪ੍ਰਤੀ ਏਕੜ ਦੇ ਹਿਸਾਬ ਨਾਲ ਇਹ ਝਾੜ ਜਿਹੜਾ ਉਹ ਦੱਸਦੇ ਨੇ। ਤੇ ਆਹ ਆ ਗਿਆ ਜੀ ਬਾਜਰਾ। ਬਾਜਰੇ ਦੀ ਇਹ ਕਿਸਮ ਹੈ PCB 166, 166 ਇਹ ਕਿਸਮ ਹੈ। ਤੇ ਇਹਦੇ ਬਾਰੇ ਸਾਰੀ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਹੈ। ਦਾਣਿਆਂ ਦਾ ਝਾੜ ਇੱਥੇ ਜਿਹੜਾ ਲਿਖਿਆ ਹੋਇਆ ਤੇ ਹਰੇ ਚਾਰੇ ਦਾ ਜਿਹੜਾ ਝਾੜ ਉਹਦੇ ਬਾਰੇ ਸਾਰੀ ਜਾਣਕਾਰੀ ਇੱਥੇ ਇਹਨਾਂ ਨੇ ਦਿੱਤੀ ਹੋਈ ਹੈਗੀ। ਤੇ ਐਵੇਂ ਸਾਰੀਆਂ ਫਸਲਾਂ ਬਾਰੇ ਇੱਥੇ ਇਹਨਾਂ ਨੇ ਦੱਸਿਆ ਹੋਇਆ। ਤੇ ਆਹ ਵੀ ਇੱਕ ਬਾਜਰੇ ਦੀ ਕਿਸਮ ਆ ਗਈ, ਬਾਜਰਾ PCB 165 ਆ ਇਹ, PCB 165। ਤੇ ਇਹਦੇ ਬਾਰੇ ਵੀ ਉਸੇ ਤਰ੍ਹਾਂ ਜਾਣਕਾਰੀ ਦਿੱਤੀ ਹੋਈ ਹੈ। ਝਾੜ ਇਹਦਾ ਦੱਸਿਆ ਹੋਇਆ 234 ਕੁਇੰਟਲ ਤੇ ਦਾਣਿਆਂ ਦਾ ਝਾੜ 12.8 ਕੁਇੰਟਲ। ਤੇ ਅੱਗੇ ਜੇ ਆਪਾਂ ਚੱਲਾਂਗੇ, ਆਹ ਵੀ ਇੱਕ ਬਾਜਰੇ ਦੀ ਕਿਸਮ ਆ ਗਈ। ਬਾਜਰੇ ਦੀਆਂ ਵੀ ਇੱਥੇ ਬਹੁਤ ਸਾਰੀਆਂ ਜਿਹੜੀਆਂ ਕਿਸਮਾਂ ਨੇਗੀਆਂ। ਤੇ ਆਹ ਬਾਜਰੇ ਦੀ ਕਿਸਮ ਹੈ FBC 16, FBC 16 ਇਹ ਕਿਸਮ ਹੈ। ਤੇ ਇਹਦਾ ਝਾੜ ਇਹਨਾਂ ਨੇ ਲਿਖਿਆ ਹੋਇਆ 230। ਤੇ ਅੱਗੇ ਚੱਲਦੇ ਹਾਂ, ਇਸ ਤਰ੍ਹਾਂ ਅੱਗੇ ਆਪਾਂ ਦੇਖਦੇ ਆਂਗੇ ਜਾ ਕੇ। ਤੇ ਆਹ ਮੱਕੀ ਆ ਗਈ, ਮੱਕੀ ਦੀ ਇਹ ਕਿਸਮ ਹੈਗੀ ਇੱਕ। ਤੇ ਅਲੱਗ-ਅਲੱਗ ਐਸੇ ਤਰ੍ਹਾਂ ਹੀ ਕਿਸਮਾਂ ਨੇਗੀਆਂ। ਤੇ ਮੱਕੀ J 1008, ਤੇ 1008 ਇਹ ਕਿਸਮ ਹੈ। ਤੇ ਇਹਦਾ ਝਾੜ ਵੀ ਇਹਨਾਂ ਨੇ ਜਿਹੜਾ ਇੱਥੇ ਲਿਖ ਕੇ ਦੱਸਿਆ ਹੋਇਆ। ਐਵੇਂ ਹੀ ਸਾਰੇ ਬੋਰਡ ਇੱਥੇ ਲਾਏ ਹੋਏ ਨੇ। 163 ਇਹਦਾ ਝਾੜ ਹੈ। ਤੇ ਇੱਧਰ ਅੱਗੇ ਆਪਾਂ ਦੇਖਦੇ ਆਂਗੇ ਜਾ ਕੇ ਹੋਰ। ਤੇ ਜਿਵੇਂ ਆਹ ਵੀ ਇੱਕ ਕਿਸਮ ਆ ਗਈ ਮੱਕੀ ਦੀ, ਇਹ 1007 ਕਿਸਮ ਹੈਗੀ, ਇਹਦਾ ਝਾੜ 168 ਹੈ। ਆਹ ਇੱਕ ਹੋਰ ਕਿਸਮ ਆ ਗਈ ਮੱਕੀ ਦੀ J 1006, ਤੇ ਇਹਦਾ ਹਰੇ ਚਾਰੇ ਦਾ ਇੱਥੇ ਝਾੜ ਇਹਨਾਂ ਨੇ ਲਿਖ ਕੇ ਜਿਹੜਾ ਦੱਸਿਆ ਹੋਇਆ 165 ਕੁਆਂਟਲ ਇੱਥੇ ਇਹ ਝਾੜ ਇਹਦਾ ਲਿਖਿਆ ਹੋਇਆ। ਸਾਰੀਆਂ ਇਸੇ ਤਰ੍ਹਾਂ ਅਲੱਗ-ਅਲੱਗ ਕਿਸਮਾਂ ਇੱਥੇ ਜਿਹੜੀਆਂ ਲਿਖ ਕੇ ਦੱਸੀਆਂ ਹੋਈਆਂ ਨੇ, ਇੱਥੇ ਬਾਕੀ ਲਾਈਆਂ ਹੋਈਆਂ ਨੇ ਫਸਲਾਂ ਦੀਆਂ ਅਲੱਗ-ਅਲੱਗ ਕਿਸਮਾਂ। ਤੇ ਆਹ ਬਾਜਰਾ ਆ ਗਿਆ, ਦੋਗਲਾ ਨੇਪੀਅਰ ਬਾਜਰਾ, ਇਹਦੀ ਇੱਥੇ ਇਹਨਾਂ ਨੇ ਕਿਸਮ ਲਿਖੀ ਹੋਈ ਹੈ PVN 342। ਤੇ ਕੁੱਲ ਕਟਾਈਆਂ 5 ਤੋਂ 6 ਨੇ। ਤੇ ਹਰਾ ਚਾਰੇ ਦਾ ਇਹਦਾ ਇਹਨਾਂ ਨੇ ਆਪਣਾ ਝਾੜ ਵੀ ਇੱਥੇ ਲਿਖ ਕੇ ਜਿਹੜਾ ਦੱਸਿਆ ਹੋਇਆ 877। ਤੇ ਐਵੇਂ ਹੀ ਸਾਰੀਆਂ ਫਸਲਾਂ ਦੀਆਂ ਕਿਸਮਾਂ ਇਹਨਾਂ ਨੇ ਲਿਖ ਕੇ ਦੱਸੀਆਂ ਹੋਈਆਂ ਨੇ, ਕਿੰਨੇ ਸਮੇਂ ਦੇ ਵਿੱਚ ਇਹ ਤਿਆਰ ਹੁੰਦੀ ਹੈ। ਤੇ ਆਹ ਆ ਗਿਆ ਦੋਗਲਾ ਨੇਪੀਅਰ ਬਾਜਰਾ PVN 346, ਤੇ ਇਹਦੀ ਕਟਾਈ ਬਾਰੇ ਵੀ ਦੱਸਿਆ ਹੋਇਆ, 5 ਤੋਂ 6 ਕੁੱਲ ਕਟਾਈਆਂ ਨੇ ਇਹਦੀਆਂ, 715 ਇਹਦਾ ਜਿਹੜਾ ਝਾੜ ਇੱਥੇ ਇਹਨਾਂ ਨੇ ਲਿਖ ਕੇ ਉਹ ਦੱਸਿਆ ਹੋਇਆ। ਤੇ ਆਹ ਵੀ ਇੱਕ ਹੋਰ ਕਿਸਮ ਆ ਗਈ, ਇਹ ਆ ਗਈ PVN 233, ਇਹ ਵੀ ਇੱਕ ਬਾਜਰੇ ਦੀ ਜਿਹੜੀ ਕਿਸਮ ਹੈ, ਇਹਦੀਆਂ ਵੀ 5 ਤੋਂ 6 ਕਟਾਈਆਂ ਨੇ।
ਤੇ ਇੱਧਰ ਜਿਵੇਂ ਕੁਛ ਗੰਨੇ ਦੀਆਂ ਕਿਸਮਾਂ ਆ ਗਈਆਂ ਹਨਾ, ਇਹਦੇ ਬਾਰੇ ਵੀ ਜਾਣਕਾਰੀ ਸਾਰੀ ਦਿੱਤੀ ਹੋਈ ਹੈ। ਅਲੱਗ-ਅਲੱਗ ਗੰਨੇ ਦੀਆਂ ਇੱਥੇ ਕਿਸਮਾਂ ਨੇ, ਜਿਵੇਂ ਇਹ ਆ ਗਈ COPB 95, ਤੇ ਇੱਥੇ ਬੋਰਡ ਲਾ ਕੇ ਇਹਨਾਂ ਨੇ ਜਾਣਕਾਰੀ ਦਿੱਤੀ ਹੋਈ ਹੈ। ਅਗੇਤੀ ਪੱਕਣ ਵਾਲੀ ਇਹ ਕਿਸਮ ਹੈ ਜਿਹੜੀ ਇਹ ਗੰਨੇ ਦੀ ਕਿਸਮ ਹੈ। ਤੇ ਇਸੇ ਤਰ੍ਹਾਂ ਬੋਰਡ ਲਾ ਕੇ ਸਾਰਾ ਫਸਲਾਂ ਦੇ ਇੱਥੇ ਝਾੜ ਜਿਹੜੇ ਦੱਸੇ ਹੋਏ ਨੇ ਵੀ ਕਿੰਨਾ ਜਿਹੜਾ ਝਾੜ ਹੈ। ਤੇ ਅਲੱਗ-ਅਲੱਗ ਵੈਰਾਈਟੀਆਂ ਨੇ ਜਿਹੜੀਆਂ ਉਹ ਇੱਥੇ ਲਾਈਆਂ ਹੋਈਆਂ ਨੇ। ਤੇ ਇੱਧਰ ਅੱਗੇ ਚੱਲਦੇ ਹਾਂ ਆਪਾਂ, ਅੱਗੇ ਹੋਰ ਵੈਰਾਈਟੀਆਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ। ਆ ਗਈ COPB 96, ਤੇ ਇਹ ਵੀ ਅਗੇਤੀ ਪੱਕਣ ਵਾਲੀ ਕਿਸਮ ਹੈ, ਤੇ ਇਹਦਾ ਝਾੜ ਵੀ ਇਹਨਾਂ ਨੇ ਜਿਹੜਾ ਇੱਥੇ ਲਿਖ ਕੇ ਦੱਸਿਆ ਹੋਇਆ। ਤੇ ਇੱਥੇ ਆ ਗਈ ਜੀ CO 118, ਇਹ ਅਗੇਤੀ ਪੱਕਣ ਵਾਲੀ ਕਿਸਮ ਹੈ ਇਹ ਵੀ ਗੰਨੇ ਦੀ, ਤੇ ਇਹਦਾ ਔਸਤ ਝਾੜ 320 ਕੁਆਂਟਲ ਹੈ, ਤੇ ਝਾੜ ਵੀ ਇਹਨਾਂ ਨੇ ਇੱਥੇ ਲਿਖ ਕੇ ਨਾਲ ਨਾਲ ਦੱਸਿਆ ਹੋਇਆ। ਤੇ ਆ ਇੱਧਰ ਅੱਗੇ ਹੋਰ ਕਿਸਮ ਹੈ, ਇਹ COJ 85, COJ 85 ਇਹ ਕਿਸਮ ਹੈ ਜੀ, ਇਹਦਾ 305 ਝਾੜ ਹੈ, ਤੇ ਇਹਦੀ ਇਹ ਜਿਹੜੀ ਕਿਸਮ ਹੈ ਇਹ ਅਗੇਤੀ ਪੱਕਣ ਵਾਲੀ ਉਹ ਕਿਸਮ ਹੈ। ਤੇ ਐਵੇਂ ਸਾਰੀਆਂ ਕਿਸਮਾਂ ਇੱਥੇ ਲੱਗੀਆਂ ਹੋਈਆਂ ਨੇ, ਤੇ ਉਹਨਾਂ ਦੇ ਸਮਾਂ ਦੱਸਿਆ ਹੋਇਆ ਵੀ ਕਿੰਨਾ ਸਮਾਂ ਲੈਂਦੀ ਆ, ਕਿੰਨਾ ਉਹਦਾ ਝਾੜ ਹੈ। ਆ ਵੀ ਅਗੇਤੀ ਪੱਕਣ ਵਾਲੀ ਕਿਸਮ ਹੈ, 310 ਕੁਆਂਟਲ ਇਹਦਾ ਝਾੜ ਹੈ, CO 15023 ਇਹਦਾ ਇਹ ਕਿਸਮ ਹੈਗੀ ਜਿਹੜੀ ਇਹ ਕਿਸਮ ਤੁਸੀਂ ਹੁਣ ਦੇਖ ਰਹੇ ਹੋ। ਤੇ ਅੱਗੇ ਚੱਲਦੇ ਹਾਂ ਜੀ, ਅੱਗੇ ਆ ਗਈ COPB 98, ਤੇ ਇਹਦਾ 400 ਕੁਆਂਟਲ ਝਾੜ ਹੈ, ਤੇ ਦਰਮਿਆਨੀ ਪਛੇਤੀ ਪੱਕਣ ਵਾਲੀ ਇਹ ਜਿਹੜੀ ਕਿਸਮ ਹੈ। ਐਵੇਂ ਸਾਰੀਆਂ ਅਲੱਗ-ਅਲੱਗ ਇੱਥੇ ਕਿਸਮਾਂ ਜਿਹੜੀਆਂ ਲਾਈਆਂ ਹੋਈਆਂ ਨੇ। ਤੇ ਇੱਕ ਕਿਸਮ ਹੋਰ ਹੈ, ਇਹ ਆਪਾਂ ਜਾ ਕੇ ਦੇਖਦੇ ਹਾਂ। ਇਹ ਆ ਗਈ ਜੀ CO 238, CO 238 ਦੀ ਜਿਹੜੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ, ਦਰਮਿਆਨੀ ਪਛੇਤੀ ਪੱਕਣ ਵਾਲੀ ਕਿਸਮ, ਔਸਤ ਝਾੜ ਇਹਦਾ 365 ਕੁਆਂਟਲ ਹੈ। ਤੇ ਇਸ ਤਰ੍ਹਾਂ ਹੀ ਸਾਰੀਆਂ ਫਸਲਾਂ ਬਾਰੇ ਇੱਥੇ ਜਾਣਕਾਰੀ ਦਿੱਤੀ ਹੋਈ ਹੈ, ਜਿਵੇਂ ਆ ਸਾਰੀ ਗੰਨੇ ਦੀ ਆਪਾਂ ਹੁਣ ਜਾਣਕਾਰੀ ਤੁਹਾਨੂੰ ਦਿੱਤੀ ਹੈ। ਤੇ ਇੱਧਰ ਆ ਗਿਆ ਜੀ ਭੂਮੀ ਵਿਗਿਆਨ ਵਿਭਾਗ, ਤੇ ਇੱਥੇ ਸਾਰੀਆਂ ਫਸਲਾਂ ਨੇਗੀਆਂ ਜਿਹੜੀਆਂ ਲਾਈਆਂ ਹੋਈਆਂ, ਤੇ ਉਹਨਾਂ ਦੇ ਵਿੱਚ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਵੀ ਕਿਹੜੀ ਫਸਲ ਕਿਸ ਤਰ੍ਹਾਂ ਮਤਲਬ ਪਕਾਈ ਗਈ ਹੈ, ਕਿਸ ਤਰ੍ਹਾਂ ਤਿਆਰ ਕੀਤੀ ਹੋਈ ਹੈ। ਤੇ ਜਿਵੇਂ ਆਹ ਆ ਗਈ, ਇਹਦੇ ਵਿੱਚ ਹਰੀ ਖਾਦ ਦੇ ਨਾਲ 1% ਲੋਹੇ ਦੀ ਸਪਰੇਅ, ਤੇ ਇਸ ਤਰ੍ਹਾਂ ਸਾਰੀ ਜਾਣਕਾਰੀ ਦਿੱਤੀ ਹੋਈ ਹੈ ਵੀ ਕਿਹਦੇ ਵਿੱਚ ਕਿਹੜੀ ਖਾਦ ਪਾਈ ਹੋਈ ਹੈ, ਕਿਹੜੀ ਜਿਹੜੀ ਸਪਰੇਅ ਉਹ ਕੀਤੀ ਹੋਈ ਹੈ, ਕਿਸ ਤਰ੍ਹਾਂ ਇਹ ਪਕਾਈ ਹੋਈ ਹੈ। ਤੇ ਇਹਦੇ ਵਿੱਚ ਜਿਹੜੀ ਹਰੀ ਖਾਦ ਉਹ ਪਾਈ ਗਈ ਹੈ। ਐਵੇਂ ਸਾਰੀ ਫਸਲਾਂ ਬਾਰੇ ਇੱਥੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਭੂਮੀ ਵਿਗਿਆਨ ਵਿਭਾਗ ਵੱਲੋਂ। ਤੇ ਆਹ ਮੁਰਗੀਆਂ ਦੀ ਖਾਦ ਨਾਲ ਇਹ ਤਿਆਰ ਕੀਤੀ ਹੋਈ ਹੈ, ਝੋਨਾ ਜਿਹੜਾ ਤਿਆਰ ਕੀਤਾ ਹੋਇਆ ਮੁਰਗੀਆਂ ਦੀ ਖਾਦ ਨਾਲ। 2.5 ਟਨ ਏਕੜ ਇੱਥੇ ਝੋਨੇ ਨੂੰ ਖਾਦ ਜਿਹੜੀ ਇੱਥੇ ਪਾਈ ਗਈ ਹੈ। ਤੇ ਐਵੇਂ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ। ਇਹ ਅੱਗੇ ਜਿਵੇਂ ਪੋਟਾਸ਼ੀਅਮ ਨਾਈਟ੍ਰੇਟ ਆ ਗਿਆ, ਮੈਗਨੀਸ਼ੀਅਮ ਸਲਫੇਟ ਸਪਰੇਅ, ਤੇ ਇਹ ਦੋ ਸਪਰੇਹਾਂ ਜਿਵੇਂ ਮਿਕਸ ਕਰਕੇ ਹਨਾ ਕਿਤੇ ਕੀਤੀਆਂ ਗਈਆਂ ਨੇਗੀਆਂ। ਐਵੇਂ ਸਾਰੀ ਜਾਣਕਾਰੀ ਫਸਲਾਂ ਦੇ ਬਾਰੇ ਦਿੱਤੀ ਹੋਈ ਹੈ। ਜਿਵੇਂ ਇੱਧਰ ਬਿਨਾਂ ਸਪਰੇਅ ਤੋਂ ਆ ਗਿਆ, ਤੇ ਬਿਨਾਂ ਸਪਰੇਅ ਤੋਂ ਨਰਮਾ ਆ ਗਿਆ, ਕਿਹੜੀ ਫਸਲ ਇਹਨਾਂ ਨੇ ਬਿਨਾਂ ਸਪਰੇਅ ਤੋਂ ਕੀਤੀ ਹੈ, ਕਿਹੜੀ 'ਚ ਕਿਹੜੀ ਸਪਰੇਅ ਮਤਲਬ ਕੀਤੀ ਹੈ। ਇਹ ਸਾਰੇ ਐਕਸਪੈਰੀਮੈਂਟ ਇੱਥੇ ਕੀਤੇ ਹੋਏ ਨੇ ਵੀ ਜ਼ਿਆਦਾ ਫਸਲ ਕਿਹੜੀ ਹੁੰਦੀ ਹੈ, ਜ਼ਿਆਦਾ ਮਤਲਬ ਜ਼ਿਆਦਾ ਝਾੜ ਕਿੱਥੋਂ ਜਿਹੜਾ ਮਿਲਦਾ ਆ। Nitrogen plus zinc ਤੇ ਜਿਵੇਂ ਇੱਧਰ ਨਾਈਟ੍ਰੋਜਨ ਪਲੱਸ ਫਾਸਫੋਰਸ, ਤੇ ਐਵੇਂ ਸਾਰੀ ਇਨਫੋਰਮੇਸ਼ਨ ਇੱਥੇ ਇਹਨਾਂ ਨੇ ਦਿੱਤੀ ਹੋਈ ਹੈ। ਤੇ ਇਹਦੇ 'ਚ ਸਿਰਫ ਨਾਈਟ੍ਰੋਜਨ ਜਿਹੜਾ ਪਾਇਆ ਗਿਆ, ਤੇ ਇਸ ਤਰ੍ਹਾਂ ਜਾਣਕਾਰੀ ਇੱਥੇ ਸਾਂਝੀ ਕੀਤੀ ਹੋਈ ਹੈ। ਇਹਦੇ ਵਿੱਚ ਆ ਗਿਆ ਜੀ ਖਾਰਾ ਪਾਣੀ ਪਲੱਸ ਰੂੜੀ ਖਾਦ, ਰੂੜੀ ਦੀ ਖਾਦ ਵੀ ਇਹਦੇ ਵਿੱਚ ਜਿਹੜੀ ਉਹ ਪਾਈ ਗਈ ਹੈ। PR 131 ਹੈ ਇਹ, ਤੇ ਕਿਸ ਤਰ੍ਹਾਂ ਇਹਨੂੰ ਜਿਹੜਾ ਪਕਾਇਆ ਗਿਆ ਉਹ ਸਾਰੀ ਜਾਣਕਾਰੀ ਇੱਥੇ ਦਿੱਤੀ ਹੋਈ ਹੈ। ਤੇ ਇੱਧਰ ਜਿਵੇਂ ਆ ਗਿਆ ਖਾਰਾ ਪਾਣੀ ਪਲੱਸ ਜਿਪਸਮ, ਇਹਦੇ ਵਿੱਚ ਖਾਰਾ ਪਾਣੀ ਤੇ ਜਿਪਸਮ ਦੇ ਨਾਲ ਇਹ ਜਿਹੜੀ ਤਿਆਰ ਕੀਤੀ ਗਈ ਹੈ। ਤੇ ਅੱਗੇ ਚੰਗਾ ਤੇ ਖਾਰਾ ਪਾਣੀ ਵਾਰੋ ਵਾਰੀ, ਤੇ ਚੰਗਾ ਤੇ ਖਾਰਾ ਪਾਣੀ ਇਹਨੂੰ ਵਾਰੋ ਵਾਰੀ ਜਿਹੜਾ ਇਹਦੇ 'ਚ ਵਰਤਿਆ ਗਿਆ, ਜਿਹੜਾ ਇਹਦੇ 'ਤੇ ਲਾਇਆ ਗਿਆ। ਤੇ ਐਕਸਪੈਰੀਮੈਂਟ ਇੱਥੇ ਜਿਹੜੇ ਕੀਤੇ ਗਏ ਨੇ ਵੀ ਕਿੱਥੋਂ ਜਿਹੜਾ ਝਾੜ ਜ਼ਿਆਦਾ ਮਿਲਦਾ। ਤੇ ਆਹ ਖਾਰਾ ਪਾਣੀ ਇਹਦੇ ਨੂੰ ਇਕੱਲੇ ਖਾਰੇ ਪਾਣੀ ਨਾਲ ਇਹਨੂੰ ਜਿਹੜਾ ਪਾਲਿਆ ਗਿਆ। ਤੇ ਐਵੇਂ ਸਾਰੇ ਇੱਥੇ ਫਸਲਾਂ ਜਿਹੜੀਆਂ ਲਾਈਆਂ ਹੋਈਆਂ ਨੇ, ਤੇ ਇਹਨੂੰ ਚੰਗੇ ਪਾਣੀ ਦੇ ਨਾਲ ਤਿਆਰ ਕੀਤਾ ਗਿਆ। ਇੱਥੇ ਚੰਗੇ ਪਾਣੀ ਦੇ ਨਾਲ ਇਹਨੂੰ ਜਿਹੜਾ ਪਾਲਿਆ ਗਿਆ। ਤੇ ਐਵੇਂ ਸਾਰੀ ਜਾਣਕਾਰੀ ਇੱਥੇ ਦਿੱਤੀ ਹੋਈ ਹੈ। Pau ਪੱਤਾ ਤੇ ਰੰਗ ਚਾਰਟ, 27 ਕਿਲੋ ਯੂਰੀਆ, ਇਹਨਾਂ ਨੇ ਇੱਥੇ ਜਾਣਕਾਰੀ ਜਿਹੜੀ ਦਿੱਤੀ ਹੋਈ ਹੈ ਵੀ 27 ਕਿਲੋ ਯੂਰੀਆ ਦੀ ਇਹਦੇ ਤੇ ਵਰਤੋਂ ਜਿਹੜੀ ਕੀਤੀ ਹੋਈ ਹੈ। ਐਵੇਂ ਫਸਲਾਂ ਬਾਰੇ ਇੱਥੇ ਦੱਸਿਆ ਹੋਇਆ, ਇਨਫੋਰਮੇਸ਼ਨ ਜਿਹੜੀ ਇੱਥੇ ਦਿੱਤੀ ਹੋਈ ਹੈ ਵੀ ਕਿਹੜੀ ਫਸਲ ਦੇ ਵਿੱਚ ਕਿੰਨਾ ਇਹਨਾਂ ਨੇ ਜਿਹੜਾ ਰੇਹ ਪਾਇਆ ਹੋਇਆ, ਕਿਹੜਾ ਇਹਨੂੰ ਪਾਣੀ ਜਿਹੜਾ ਉਹ ਲਾਇਆ ਹੋਇਆ।